ਇਹ ਗੱਲ ਯਾਦ ਰੱਖਣਾ। ਪਰ ਅੱਜ ਬੰਦਾ ਕੀ ਕਰਦਾ ਹੈ? ਆਪਣੇ ਤੇ ਮਿਹਨਤ ਨਹੀਂ ਕਰਦਾ। ਮੈਂ ਜੀ ਰੱਬ ਨੂੰ ਪਾਣਾ ਚਾਹੁੰਦਾ ਹਾਂ, ਮੈਂ ਕਾਮਯਾਬੀ ਨੂੰ ਪਾਣਾ ਚਾਹੁੰਦਾ ਹਾਂ, ਮੈਂ ਸਫਲਤਾ ਨੂੰ ਪਾਣਾ ਚਾਹੁੰਦਾ ਹਾਂ। ਤਾਂ ਇੱਕ ਗੱਲ ਫੇਰ ਕਵਾਂਗੇ, ਚਾਹੇ ਖੁਸ਼ੀ ਦੀ ਗੱਲ ਹੋਵੇ, ਕਾਮਯਾਬੀ ਹੋਵੇ, ਸਫਲਤਾ ਹੋਵੇ, ਭਗਵਾਨ ਹੋਵੇ, ਰੱਬ ਹੋਵੇ, ਉਹਨੂੰ ਪਾਣ ਵਾਸਤੇ ਉੱਧਰ ਜਾਣ ਦੀ ਨਹੀਂ, ਆਪਣੇ ਆਪ ਨੂੰ ਬਿਹਤਰ ਬਣਾਉਣ ਦੀ। ਕਾਮਯਾਬ ਵੀ ਉਹੀ ਹੁੰਦਾ ਜੋ ਆਪਣੇ ਤੇ ਕੰਮ ਕਰਦਾ ਹੈ। ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਗੀਤਾ ਦੇ ਅੰਦਰ ਬੜੀ ਵਧੀਆ ਗੱਲ ਕਹੀ ਹੈ, ਇਹ ਗੱਲ ਆਪਣੇ ਦਿਮਾਗ 'ਚ ਨੋਟ ਕਰ ਲੈਣਾ ਕਿ ਗੀਤਾ ਮੇਂ ਸ਼੍ਰੀ ਕ੍ਰਿਸ਼ਨ ਨੇ ਬਾਤ ਕਹੀ ਗੰਭੀਰ। ਕਿਹੜੀ ਗੱਲ ਕਹੀ? ਗੰਭੀਰ। ਗੰਭੀਰ ਦਾ ਮਤਲਬ ਹੁੰਦਾ ਬੜੀ ਗਹਿਰੀ ਗੱਲ ਕਹਿ ਦਿੱਤੀ। ਕਿਹੜੀ ਗੱਲ ਕਹਿ ਦਿੱਤੀ? ਗਹਿਰੀ, ਜਿਹਦੇ 'ਚ ਬੜਾ ਰਾਜ ਛੁਪਿਆ ਹੋਇਆ ਹੈ। ਔਰ ਅਗਰ ਬੰਦਾ ਉਹ ਰਾਜ ਨੂੰ ਸਮਝ ਲਵੇ ਤਾਂ ਬੰਦੇ ਦੀ ਜ਼ਿੰਦਗੀ ਬਦਲ ਸਕਦੀ ਹੈ। ਕਿਹੜੀ ਗੱਲ ਗਹਿਰੀ ਕਹੀ ਸ਼੍ਰੀ ਕ੍ਰਿਸ਼ਨ ਨੇ? ਹੁਣ ਸਿਰਫ ਸੁਣਨੀ ਨਹੀਂ ਹੈ, ਯਾਦ ਵੀ ਰੱਖਣੀ ਹੈ ਔਰ ਨਾਲ ਨਾਲ ਤੁਸੀਂ ਬੋਲਣਾ, ਤਾਂ ਕਿ ਬੋਲਣ ਨਾਲ ਬੰਦੇ ਨੂੰ ਉਹ ਗੱਲ ਯਾਦ ਵੀ। गीता में श्री कृष्ण ने बात कही गंभीर, औरों से कायर लड़े, खुद से लड़े सो वीर। ਕਹਿੰਦੇ ਜਿਹੜੇ ਦੂਸਰਿਆਂ ਨਾਲ ਲੜਦੇ ਨਾ, ਉਹ ਕਾਇਰ ਹੁੰਦੇ ਐ। ਬਹਾਦਰ ਉਹ ਨਹੀਂ ਹੈ ਜਿਹੜਾ ਆਂਡੀਆਂ ਗੁਆਂਢੀਆਂ ਨਾਲ ਲੜਦਾ ਫਿਰੇ। ਲੈ, ਮੈਂ ਡਰਦਾ ਇਹਨਾਂ ਤੋਂ? ਮੈਂ ਡਰਦਾ ਕਿਸੇ ਤੋਂ? ਮੈਂ ਤਾਂ ਚਾਰ ਬੰਦਿਆਂ ਨੂੰ ਫੜ ਮਾਰ ਦੂੰ, ਮੈਂ ਚਾਰ ਬੰਦਿਆਂ ਨਾਲ ਝਗੜਾ ਕਰ ਲੂੰ। ਕਹਿੰਦੇ ਕਾਇਰ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਹ ਚ ਬਹਾਦਰੀ ਨਹੀਂ ਹੈ ਕਿ ਦੂਜਿਆਂ ਨਾਲ ਲੜਦੇ ਫਿਰੀਏ ਅਸੀਂ, ਕਿਉਂਕਿ औरों से कायर लड़े, ਕਹਿੰਦੇ ਸਾਡੀਆਂ ਨਜ਼ਰਾਂ 'ਚ ਦੂਜਿਆਂ ਨਾਲ ਲੜਨ ਵਾਲਾ, ਦੂਜਿਆਂ ਨੂੰ ਦੁੱਖ ਦੇਣ ਵਾਲਾ, ਦੂਜਿਆਂ ਦਾ ਬੁਰਾ ਕਰਨ ਵਾਲਾ, ਇਹ ਕਾਇਰ ਇਨਸਾਨ ਹੈ। ਇਹ ਇਨਸਾਨ ਕੀ ਹੈ? ਕਾਇਰ, ਡਰਿਆ ਹੋਇਆ ਇਨਸਾਨ। ਕਿਉਂਕਿ ਯਾਦ ਰੱਖਣਾ ਹਮੇਸ਼ਾ, ਡਰਿਆ ਹੋਇਆ ਇਨਸਾਨ ਹੀ ਦੂਜੇ ਤੇ ਹਮਲਾ ਕਰਦਾ ਹੈ। ਤਾਂ ਜਿਹੜਾ ਬਹਾਦਰ ਹੋਵੇ, ਉਹ ਆਰਾਮ ਨਾਲ ਨਿਕਲ ਜਾਂਦਾ ਹੈ। ਜਿੱਦਾਂ ਫਰਜ਼ ਕਰੋ, ਕਈ ਵਾਰ ਹੁੰਦਾ ਨਾ ਕਿ ਅਸੀਂ ਤੁਰੇ ਜਾ ਰਹੇ ਹਾਂ, ਕੁੱਤੇ ਭੌਂਕ ਰਹੇ ਹੈ, ਤਾਂ ਜਿਹੜਾ ਡਰਿਆ ਹੋਇਆ ਹੋਏਗਾ ਨਾ, ਕੁੱਤੇ ਪੱਥਰ ਮਾਰਨ ਦੀ ਕੋਸ਼ਿਸ਼ ਕਰਨੀ ਕਿ ਕੁੱਤਾ ਮੇਰੀ ਲੱਤ ਨਾ ਫੜ ਲਵੇ, ਇਹਨੂੰ ਪਹਿਲੇ ਡਰਾ ਦੇਵਾਂ। ਤਾਂ ਜਿਹੜਾ ਬਹਾਦਰ ਹੋਏਗਾ, ਪਤਾ ਨਹੀਂ ਇਹਦੀ ਹਿੰਮਤ ਕੀ ਮੇਰੇ ਲਾਗੇ ਆਉਣ ਦੀ, ਉਹ ਚੁੱਪਚਾਪ ਨਿਕਲ ਜਾਏਗਾ। ਤਾਂ ਹੀ ਹਾਥੀ ਨੂੰ ਦੇਖੋ, ਉਹ ਕਦੀ ਪਰਵਾਹ ਨਹੀਂ ਕਰਦਾ, ਸੌ ਕੁੱਤਾ ਹੀ ਭੌਂਕਦਾ ਹੋਵੇ, ਉਹ ਕਦੀ ਰੋਕ ਕੇ ਉਹਨਾਂ ਨਾਲ ਲੜਨ ਦੀ ਕੋਸ਼ਿਸ਼ ਕਰਦਾ ਹੈ? ਪਰ ਇੱਕ ਕੁੱਤਾ ਦੂਜੇ ਨੂੰ ਦੇਖ ਕੇ ਫਸਣ ਦੀ ਕੋਸ਼ਿਸ਼ ਕਰੇਗਾ, ਕੋਈ ਡਰਿਆ ਹੋਇਆ ਪਹਿਲਾਂ ਹੀ ਕਿ ਇਸ ਤੋਂ ਪਹਿਲਾਂ ਉਹ ਮੇਰੇ ਤੇ ਹਮਲਾ ਕਰੇ, ਮੈਂ ਉੱਤੇ ਹਮਲਾ ਕਰ ਦੇਵਾਂ। ਤਾਂ ਜਿਹੜਾ ਮਜ਼ਬੂਤ ਹੁੰਦਾ ਹੈ, ਉਹ ਆਰਾਮ ਨਾਲ ਨਿਕਲ, ਪਰਵਾਹ ਹੀ ਨਹੀਂ ਕਰਦਾ, ਕਿਉਂਕਿ ਪਤਾ ਹੈ ਇਹ ਭੌਂਕ ਹੀ ਸਕਦੇ ਆ, ਮੇਰੇ ਮੇਰੇ ਤੱਕ ਪਹੁੰਚਣ ਦੀ ਹਿੰਮਤ ਇਹਨਾਂ ਦੀ ਹੈ ਨਹੀਂ। ਇਸ ਲਈ ਜਿਹੜਾ ਦੂਜੇ ਨਾਲ ਲੜਦਾ ਫਿਰਦਾ, ਉਹ ਕਹਿੰਦੇ ਬਾਹਰੋਂ ਤਾਂ ਦੇਖਣ ਨੂੰ ਲੱਗਦਾ ਕਿ ਲੈ ਵੀ ਦੂਜਿਆਂ ਨਾਲ ਲੜ ਰਿਹਾ, ਬੜਾ ਬਹਾਦਰ ਹੈ, ਪਰ ਉਹਦੇ ਅੰਦਰ ਦੇਖਿਆ ਜਾਵੇ, ਉਹ ਮੈਂਟੈਲਿਟੀ ਨੂੰ ਦੇਖਿਆ ਜਾਵੇ, ਉਹਦੇ ਅੰਦਰ ਨੂੰ ਦੇਖਿਆ ਜਾਵੇ ਤਾਂ ਡਰਿਆ ਹੋਇਆ ਹੈ ਉਹ। ਇਸ ਲਈ ਕਈ ਵਾਰ ਹੁੰਦਾ ਨਾ, ਬੰਦਾ ਕਿਸੇ ਨੂੰ ਤਰੱਕੀ ਦੇਖ ਕੇ ਸੜਦਾ ਹੈ। ਇਹ ਸੜਨ ਦਾ ਮਤਲਬ ਵੀ ਕੀ ਹੈ? ਉਹੀ ਬੰਦਾ ਤੁਹਾਡੇ ਤੋਂ ਸੜੇਗਾ ਕਿ ਜਿਹੜਾ ਜੋ ਚੀਜ਼ ਤੁਹਾਡੇ ਕੋਲ ਹੈ ਉਹਨੂੰ ਨਹੀਂ ਮਿਲੀ, ਹੁਣ ਉਹ ਦੁਖੀ ਹੋ ਰਿਹਾ ਹੈ, ਪਰ ਉਹ ਆਪਣੇ ਦੁੱਖ ਨੂੰ ਕੁਝ ਕਰ ਤਾਂ ਸਕਦਾ ਨਹੀਂ ਆਪਣੇ ਆਪ ਨੂੰ, ਆਪਣੇ ਸ਼ਬਦਾਂ ਦੇ ਜ਼ਰੀਏ ਤੁਹਾਨੂੰ ਕੜਵਾ ਬੋਲ ਕੇ ਆਪਣੇ ਦੁੱਖ ਨੂੰ ਘਟਾਉਣ ਦੀ ਕੋਸ਼ਿਸ਼, ਇਹ ਉਹਦੀ ਜਲਨ ਬਾਹਰ ਆਉਂਦੀ ਹੈ। ਸਮਝਣਾ ਜ਼ਰਾ। ਨਹੀਂ ਤਾਂ ਫਰਜ਼ ਕਰੋ ਤੁਸੀਂ ਇਹ ਗੱਡੀ ਖਰੀਦਣਾ ਚਾਹੁੰਦੇ ਹੋ, ਉਹ ਗੱਡੀ ਤੁਹਾਡੇ ਤੋਂ ਤਾਂ ਖਰੀਦ ਨਹੀਂ ਹੋਈ, ਕੋਈ ਹੋਰ ਖਰੀਦਿਆ, ਤੁਸੀਂ ਜਾਣਨਾ ਹੈ ਮੈਂ ਚਾਹੁੰਦਾ ਸੀ, ਇਹਨੂੰ ਮਿਲ ਗਈ, ਇਹ ਇਦਾਂ, ਇਹ ਉਦਾਂ। ਹੁਣ ਜਿਹੜੀ ਚੀਜ਼ ਦੀ ਤੁਹਾਡੀ ਚਾਹਤ ਨਾ ਹੋਵੇ, ਕੋਈ ਲਈ ਵੀ ਆਵੇ, ਤੁਹਾਨੂੰ ਫਰਕ ਨਹੀਂ ਪੈਣਾ। ਜਲਨ ਦਾ ਮਤਲਬ ਹੀ ਇਹ ਹੈ, ਜਦੋਂ ਸਾਡੇ ਅੰਦਰ ਜਲਨ ਫੀਲ ਹੋਵੇ ਨਾ ਕਿਸੇ ਨੂੰ ਦੇਖ ਕੇ, ਤਾਂ ਇਹ ਸਮਝ ਲਓ ਕਿ ਇਹ ਚੀਜ਼ ਜਿਹੜੀ ਉਹਨੂੰ ਮਿਲੀ ਸੀ ਨਾ, ਇਹ ਮੈਂ ਕਿਤੇ ਚਾਹੁੰਦਾ ਸੀ ਪਰ ਮਿਲ ਉਹਨੂੰ ਗਈ ਹੈ, ਤਾਂ ਮੈਂ ਅੰਦਰੋਂ ਅੰਦਰ ਦੁਖੀ, ਉਹ ਅੰਦਰੋਂ ਅੰਦਰ ਜਲ ਰਿਹਾ ਹਾਂ। ਇਸ ਲਈ ਅਸੀਂ ਫਿਰ ਕਵਾਂਗੇ ਕਿ ਜਲਨ ਦੇ ਨਾਲ ਅਸੀਂ ਜੀਵਨ 'ਚ ਕਦੀ ਉਸ ਚੀਜ਼ ਤੱਕ ਨਹੀਂ ਪਹੁੰਚ ਸਕਦੇ, ਬਲਕਿ ਸਾਨੂੰ ਇਹ ਕਰਨਾ ਚਾਹੀਦਾ ਹੈ, ਜਦੋਂ ਇਦਾਂ ਦੀ ਘਟਨਾ ਹੋਵੇ, ਕਿਸੇ ਨੂੰ ਕੋਈ ਚੀਜ਼ ਮਿਲਦੀ ਹੈ, ਪਾਣਾ ਤੁਸੀਂ ਵੀ ਚਾਹੁੰਦੇ ਹੋ, ਤਾਂ ਉਸ ਵੇਲੇ ਪਤਾ ਕੀ ਕਰਿਆ ਕਰੋ? ਹੱਥ ਜੋੜ ਕੇ ਕਿਹਾ ਕਰੋ, ਸ਼ੁਕਰ ਹੈ ਮੇਰੇ ਮਾਲਿਕ, ਅੱਜ ਇਹਨੇ ਅੱਜ ਇਹਨੂੰ ਦਿੱਤੀ ਆ, ਕੱਲ ਮੈਨੂੰ ਵੀ ਦਊਂਗਾ। ਅੱਜ ਇਹਨੇ ਖਰੀਦੀ ਆ, ਕੱਲ ਮੈਂ ਵੀ ਖਰੀਦੂੰਗਾ। ਕਿਉਂਕਿ ਜਦੋਂ ਅਸੀਂ ਉਹਦੇ ਵੱਲ ਦੇਖ ਕੇ ਸ਼ੁਕਰ ਕਰਦੇ ਹਾਂ ਤਾਂ ਰੱਬ ਖੁਸ਼ ਹੁੰਦਾ ਹੈ ਕਿ ਸੜਿਆ ਨਹੀਂ, ਇਹ ਸ਼ੁਕਰ ਕਰਨ ਵਾਲਾ ਇਨਸਾਨ ਹੈ। ਜੇ ਤੁਹਾਡੇ ਲਾਗੇ ਕੋਈ ਘਰ ਬਣਾ ਲਵੇ ਨਾ, ਫਰਜ਼ ਕਰੋ ਬੰਦਾ ਕਹਿੰਦਾ ਪਹਿਲਾਂ ਮੇਰੇ ਵਰਗਾ ਹੀ ਘਰ ਸੀ ਉਹਦਾ ਵੀ, ਅੱਜ ਉਹਨਾਂ ਥੋੜਾ ਵਧੀਆ, ਤਾਂ ਜੇ ਇਹ ਮੇਰੇ ਵਰਗੀ ਜ਼ਿੰਦਗੀ ਜੀ ਰਿਹਾ ਸੀ, ਅੱਜ ਇਹਨੇ ਵਧੀਆ ਬਣਾਇਆ ਹੈ, ਜੇ ਮੇਰੇ ਰੱਬ ਨੇ ਇੱਥੇ ਕਿਰਪਾ ਕੀਤੀ ਹੈ ਤਾਂ ਮੈਂ ਵੀ ਉਹਨੂੰ ਯਾਦ ਕਰਨ ਵਾਲਾ, ਮੇਰੇ ਤੇ ਵੀ ਕਿਰਪਾ, ਕੱਲ ਨੂੰ ਮੇਰਾ ਘਰ ਵੀ ਬਣੇਗਾ, ਕੱਲ ਨੂੰ ਮੇਰੇ ਘਰ ਅੱਗੇ ਗੱਡੀ ਖੜੇਗੀ, ਕੱਲ ਨੂੰ ਮੈਨੂੰ ਵੀ ਨੌਕਰੀ। ਸੋ ਸੜੋ ਨਾ। ਉਹਨੂੰ ਦੇਖ ਕੇ ਜਦੋਂ ਸੜਦੇ ਆ ਤੇ ਅਸੀਂ ਬ੍ਰਹਿਮੰਡ ਨੂੰ, ਕੁਦਰਤ ਨੂੰ, ਪਰਮਾਤਮਾ ਨੂੰ ਇੱਕ ਗਲਤ ਸੰਦੇਸ਼ ਭੇਜ ਰਹੇ ਹਾਂ, ਕਿਉਂਕਿ ਬੁਰਾ ਕਰਨ ਵਾਲਿਆਂ ਦਾ ਰੱਬ ਕਦੀ ਸਾਥ। ਹੁਣ ਤੁਸੀਂ ਕਿਸੇ ਨੂੰ ਕਹੋਗੇ ਨਾ, ਰੱਬਾ ਇਹਨੂੰ ਕਿਉਂ ਦਿੱਤਾ, ਇਹਨੂੰ ਮਿਲਣਾ ਨਹੀਂ ਚਾਹੀਦੀ ਸੀ, ਇਹ ਲਾਇਕ ਹੀ ਨਹੀਂ ਸੀ, ਤਾਂ ਇਹ ਤੁਸੀਂ ਗਲਤ ਸੰਦੇਸ਼ ਪ੍ਰਭੂ ਨੂੰ ਭੇਜ ਰਹੇ ਹੋ। ਕਿਉਂਕਿ ਜਿਹੜਾ ਦੂਜਿਆਂ ਦੀ ਨਿੰਦਿਆ ਕਰੇਗਾ, ਦੂਜਿਆਂ ਨੂੰ ਨਲਾਇਕ ਸਮਝੇਗਾ, ਫਿਰ ਰੱਬ ਕਹਿੰਦਾ ਤੂੰ ਮੇਰੀ ਰਹਿਮਤ ਪਾਉਣ ਦੇ ਲਾਇਕ, ਕਿਉਂਕਿ ਦੂਜਿਆਂ ਨੂੰ ਬੁਰਾ ਕਹਿਣ ਵਾਲਾ ਰੱਬ ਨੂੰ ਖੁਸ਼ ਕਦੀ। ਤਾਂ ਜਿਹੜਾ ਕਹਿੰਦਾ ਸ਼ੁਕਰ ਹੈ ਮੇਰੇ ਦਾਤਾ, ਅੱਜ ਤੂੰ ਇਹਨੂੰ ਦਿੱਤੀ ਹੈ, ਤਾਂ ਮੈਨੂੰ ਵਿਸ਼ਵਾਸ ਹੈ ਕੱਲ ਨੂੰ ਮੈਨੂੰ ਵੀ, ਤਾਂ ਫਿਰ ਰੱਬ ਕੀ ਖੁਸ਼ ਹੁੰਦਾ ਹੈ ਕਿ ਦੇਖੋ ਉਹਦੀ ਦਿੱਤੀ ਦਾਤ ਤੇ ਸ਼ੁਕਰ ਕਰ ਰਿਹਾ, ਤਾਂ ਜਦੋਂ ਮੈਂ ਇਹਨੂੰ ਦਊਂਗਾ ਕਿੰਨਾ ਸ਼ੁਕਰ ਕਰੇਗਾ। ਇਹ ਫਰਕ ਹੁੰਦਾ ਹੈ। ਕਿਸੇ ਦੀ ਅੱਛੀ ਸਿਹਤ ਨੂੰ ਦੇਖ ਕੇ, ਕਿਸੇ ਨੂੰ ਕਾਮਯਾਬ ਹੁੰਦਾ ਦੇਖ ਕੇ ਜਿੰਨਾ ਅਸੀਂ ਸ਼ੁਕਰ ਕਰਦੇ ਹਾਂ ਨਾ ਕਿ ਸ਼ੁਕਰ ਹੈ ਅੱਜ ਮੇਰੇ ਦਾਤੇ ਨੇ ਇਹਨੂੰ ਦਿੱਤੀ ਹੈ, ਤਾਂ ਕੱਲ ਨੂੰ ਮੈਨੂੰ ਵੀ ਦੇਗਾ, ਕੱਲ ਨੂੰ ਮੇਰੀ ਵੀ ਸਿਹਤ ਅੱਛੀ, ਕੱਲ ਨੂੰ ਮੈਨੂੰ ਵੀ ਖੁਸ਼ੀਆਂ। ਤਾਂ ਫਿਰ ਯਾਦ ਰੱਖਣਾ ਤੁਸੀਂ ਆਪਣੇ ਰੱਬ ਨੂੰ। ਹੁਣ ਇੱਕ ਗੱਲ ਇਹ ਇੱਥੇ ਦਿਮਾਗ 'ਚ ਬਿਠਾ ਲੈਣਾ ਕਿ ਸਿਰਫ ਉਸੇ ਲਈ ਨਹੀਂ ਪ੍ਰਾਰਥਨਾ ਹੁੰਦੀ ਜਦੋਂ ਅਸੀਂ ਹੱਥ ਜੋੜਦੇ ਹਾਂ, ਅਸੀਂ ਜੋ ਵੀ ਬੋਲਦੇ ਹਾਂ ਨਾ, ਜਿੱਦਾਂ ਬਜ਼ੁਰਗ ਕਹਿੰਦੇ ਚੌਵੀ ਘੰਟੇ ਇੱਕ ਗੱਲ ਸੱਚੀ, ਉਹ ਹਰ ਵੇਲੇ ਸਾਡਾ ਜੋ ਵੀ ਬੋਲ ਰਿਹਾ ਰੱਬ ਤੱਕ ਤਾਂ ਪਹੁੰਚ ਹੀ ਰਿਹਾ ਹੈ, ਜੋ ਵੀ ਸੋਚਦੇ ਉਹਦੇ ਤੱਕ ਪਹੁੰਚ। ਤਾਂ ਹੀ ਤਾਂ ਇੱਥੇ ਇਹ ਵੀ ਯਾਦ ਰੱਖਣਾ ਕਿ ਇੱਕ ਘੰਟਾ ਜਾਂ ਡੇਢ ਘੰਟਾ ਸਿਮਰਨ ਕਰ ਲਿਆ, ਫਿਰ ਬਾਈ ਘੰਟੇ ਅਸੀਂ ਬੁਰਾ ਸੋਚ ਰਹੇ ਹਾਂ, ਬੁਰਾ ਬੋਲ ਰਹੇ ਹਾਂ, ਗਾਲੀਆਂ ਦੇ ਰਹੇ ਹਾਂ, ਤੇ ਇਹ ਇਹ ਨਾ ਸੋਚਿਓ ਉਹ ਦੋ ਘੰਟਾ ਸਿਮਰਨ ਰੱਬ ਤੱਕ ਪਹੁੰਚਿਆ ਹੈ, ਆ ਬਾਈ ਘੰਟੇ ਦੇ ਪਾਪ ਵੀ, ਬੁਰੀਆਂ ਸੋਚਾਂ ਵੀ ਉਹਦੇ ਤੱਕ ਪਹੁੰਚ ਰਹੀਆਂ। ਉਹਨੇ ਵੀ ਦੇਖਣਾ ਕਿ ਦੋ ਘੰਟੇ ਦਾ ਮੈਨੂੰ ਯਾਦ ਕਰ ਲਿਆ, ਬਾਈ ਘੰਟੇ ਤੂੰ ਕੀ ਕਰ ਰਿਹਾ? ਤਾਂ ਫਿਰ ਉਹ ਖੁਸ਼ ਹੋਏਗਾ। ਜੇ ਤਾਂ ਹੁਣ ਇਦਾਂ ਸਮਝ ਲਓ ਕਿ ਤੁਹਾਡੇ ਬੱਚੇ ਹੈ, ਉਹ ਦੋ ਘੰਟੇ ਵਾਸਤੇ ਤਾਂ ਮੰਮੀ ਕੀ ਚਾਹੀਦਾ ਹੈ, ਡੈਡੀ ਕੀ ਚਾਹੀਦਾ ਹੈ, ਪੂਰੀ ਸੇਵਾ ਕਰਨ ਤੁਹਾਡੀ, ਤਾਂ ਬਾਈ ਘੰਟੇ ਤੂੰ ਹੈ ਕੌਣ, ਮੈਂ ਤੈਨੂੰ ਜਾਣਦਾ ਨਹੀਂ, ਚੱਲ ਪਿੱਛੇ ਹੋ, ਤੁਹਾਡੀ ਨਿਰਾਦਰ ਕਰੀ ਜਾਣ, ਤੁਹਾਡੀ ਬੇਇੱਜ਼ਤੀ ਕਰੀ ਜਾਣ, ਤੁਹਾਨੂੰ ਪਾਣੀ ਤੱਕ ਨਾ ਪੁੱਛਣ, ਖੁਸ਼ੀ ਹੋਏਗੀ ਤੁਹਾਨੂੰ ਕਿ ਦੋ ਘੰਟੇ ਦਾ ਬੜਾ ਵੀ ਮੰਮੀ ਮੰਮੀ ਡੈਡੀ ਡੈਡੀ ਨਾਮ ਪੁਕਾਰ ਰਹੇ ਆ ਮੇਰਾ, ਪਰ ਬਾਈ ਘੰਟੇ ਇਦਾਂ ਜਿੱਦਾਂ ਮੈਂ ਇਹਨਾਂ ਦਾ ਕੁਝ ਲੱਗਦਾ ਹੀ ਨਹੀਂ, ਜਿੱਦਾਂ ਮੈਂ ਘਰ 'ਚ ਹੁੰਦਾ ਹੀ ਨਹੀਂ।
ਤਾਂ ਫਿਰ ਰੱਬ ਨੂੰ ਕਿੱਥੋਂ ਖੁਸ਼ ਹੋਏਗਾ? ਇਸੇ ਤਰ੍ਹਾਂ ਜ਼ਰਾ ਸੋਚ ਕੇ ਦੇਖੋ, ਦੋ ਘੰਟੇ ਬਹਿ ਕੇ ਤਾਂ ਬੰਦਾ ਕਹਿੰਦਾ ਢਾਈ ਘੰਟੇ ਜਾਂ ਮੈਂ ਇੱਕ ਘੰਟਾ ਬੜਾ ਸਿਮਰਨ ਕੀਤਾ, ਬਾਕੀ ਬਾਈ ਘੰਟੇ ਬੰਦਾ ਜ਼ਿੰਦਗੀ ਇਦਾਂ ਜੀ ਰਿਹਾ ਜਿੱਦਾਂ ਰੱਬ ਹੈ ਹੀ ਨਹੀਂ, ਰੱਬ ਮੈਨੂੰ ਦੇਖ ਹੀ ਨਹੀਂ ਰਿਹਾ। ਇੰਨਾ ਝੂਠ, ਇੰਨਾ ਪਾਪ, ਇੰਨੀ ਹੇਰਾਫੇਰੀ, ਇੰਨਾ ਇਨਸਾਨ ਨਿੰਦਿਆ ਚੁਗਲੀ ਕਰਦਾ ਹੈ ਜਾਂ ਇੰਨਾ ਇਨਸਾਨ ਬੁਰਾ ਕਰਦਾ ਹੈ, ਤਾਂ ਫਿਰ ਰੱਬ ਇਹ ਵੀ ਤਾਂ ਦੇਖਦਾ ਨਾ ਕਿ ਉਹ ਦੇਖਾਂ ਜਾਂ ਆਹ ਦੇਖਾਂ। ਸਮਝ ਰਹੇ ਹੋ ਕਿ ਨਹੀਂ? ਇਸ ਲਈ ਸਾਨੂੰ ਇਹ ਚਾਹੀਦਾ ਹੈ ਕਿ ਸਿਮਰਨ ਕਰਦੇ ਹਾਂ ਤਾਂ ਬਾਕੀ ਟਾਈਮ 'ਚ ਵੀ ਆਪਣੀ ਸੋਚ ਨੂੰ ਪਾਕ ਰੱਖੀਏ। ਪਾਕ ਯਾਨੀ ਸਾਫ਼, ਕੋਈ ਅੰਦਰ ਮੈਲੀ ਕਿਸੇ ਪ੍ਰਤੀ ਸੋਚ ਨਾ ਹੋਵੇ, ਕੋਈ ਅੰਦਰ ਨੈਗੇਟਿਵਿਟੀ ਨਾ ਹੋਵੇ। ਕਿਉਂਕਿ ਫਿਰ ਕਹਾਂਗੇ ਜਿੰਨੀ ਤੁਹਾਡੇ ਅੰਦਰ ਪੋਜ਼ਿਟਿਵਿਟੀ ਹੋਏਗੀ, ਜਿੰਨਾ ਤੁਸੀਂ ਹਰ ਚੀਜ਼ ਵਿੱਚ ਸ਼ੁਕਰ ਕਰਦੇ ਜਾਓਗੇ, ਖੁਸ਼ੀ ਨਾਲ ਸ਼ੁਕਰ ਕਰਦੇ ਜਾਓਗੇ, ਉਨਾ ਤੁਸੀਂ ਰੱਬ ਦੇ ਨੇੜੇ ਹੁੰਦੇ, ਔਰ ਜਿੰਨਾ ਉਹਦੇ ਨੇੜੇ ਹੋਵੋਗੇ ਉਨਾ ਫਿਰ ਤੁਹਾਡੇ ਜੀਵਨ 'ਚ ਖੁਸ਼ੀ, ਆਨੰਦ, ਸ਼ਾਂਤੀ ਵੀ ਆਂਦੀ ਚਲੀ ਜਾਏਗੀ। ਕਿਉਂਕਿ ਆਨੰਦ, ਸ਼ਾਂਤੀ, ਸਕੂਨ, ਖੁਸ਼ੀ ਲੈਣਾ ਹੈ ਤਾਂ ਸਾਨੂੰ ਉਹਦੇ ਨੇੜੇ ਹੋਣਾ, ਇਹ ਗੱਲ ਯਾਦ ਰੱਖਣਾ। ਤਾਂ ਹੀ ਸ਼੍ਰੀ ਕ੍ਰਿਸ਼ਨ ਨੇ ਕਿਹਾ ਕਿ औरों से कायर लड़े, खुद से लड़े ਸੋ ਵੀਰ। ਵੀਰ ਦਾ ਮਤਲਬ ਹੁੰਦਾ ਯੋਧਾ। ਇਸ ਲਈ ਅਸਲੀ ਯੋਧਾ ਕਿਹੜਾ ਹੁੰਦਾ? ਜਿਹੜਾ, ਔਰ ਨਾਲੇ ਸਮਝਣ ਦੀ ਗੱਲ ਹੈ, ਇਹ ਤਾਂ ਬੜੀ ਕਲੀਅਰ ਗੱਲ ਹੈ, ਇਹਦੇ ਵਿੱਚ ਤਾਂ ਜ਼ਿਆਦਾ ਗਹਿਰਾਈ 'ਚ ਜਾਣ ਦੀ ਲੋੜ ਵੀ ਨਹੀਂ ਕਿ ਦੂਜਿਆਂ ਨਾਲ ਲੜਾਂਗੇ ਸਾਡਾ ਨੁਕਸਾਨ ਹੀ ਹੈ। ਆਪਣੀਆਂ ਬੁਰੀਆਂ ਆਦਤਾਂ ਨਾਲ ਲੜਾਂਗੇ, ਆਪਣੇ ਅੰਦਰ ਦੀਆਂ ਬੁਰਾਈਆਂ ਨਾਲ ਲੜਾਂਗੇ ਤਾਂ ਸਾਡਾ ਫਾਇਦਾ ਹੀ, ਕਿੰਨਾ ਲਾਭ ਹੋਏਗਾ ਸਾਨੂੰ। ਜੇ ਸਾਨੂੰ ਪਤਾ ਲੱਗ ਜਾਵੇ ਮੇਰੇ ਅੰਦਰ ਆਹ ਕਮਜ਼ੋਰੀ ਹੈ, ਮੇਰੇ ਅੰਦਰ ਆਹ ਬੁਰਾਈ ਹੈ, ਮੇਰੀ ਆਹ ਬੁਰੀ ਆਦਤ ਹੈ, ਅਗਰ ਮੈਂ ਆਦਤ ਨਾਲ ਲੜਾਂ, ਇਹਨੂੰ ਖਤਮ ਕਰਾਂ, ਤਾਂ ਮੈਂ ਕਿੰਨਾ ਬਿਹਤਰ ਹੋ ਸਕਦਾ। ਜ਼ਰਾ ਸੋਚ ਕੇ ਦੇਖੋ। ਜਿੱਦਾਂ ਇਹਨੂੰ ਇਦਾਂ ਹੀ ਸਮਝ ਲਓ, ਬੰਦਾ ਇੱਕ ਦਾਲ ਬਣਾਉਂਦਾ ਹੈ, ਅਗਰ ਦਾਲ 'ਚ ਮਿਰਚ ਜ਼ਿਆਦਾ ਹੈ ਜਾਂ ਲੂਣ ਜ਼ਿਆਦਾ ਹੈ, ਸਵਾਦ ਆਏਗਾ? ਹੁਣ ਬੰਦਾ ਕਹਿੰਦਾ ਇਸ ਵਾਰ ਮਿਰਚ ਜ਼ਿਆਦਾ ਹੈ, ਦੁਬਾਰਾ ਬਣਾਵਾਂ ਤਾਂ ਕਿ ਇਹਦੀ ਮਿਰਚ ਨੂੰ, ਤਾਂ ਕਿ ਇਹਦਾ ਸਵਾਦ ਲਿਆ ਜਾ ਸਕੇ, ਜਾਂ ਇਹਦੇ ਨਮਕ ਨੂੰ ਘੱਟ ਰੱਖਿਆ ਦਾ ਸਵਾਦ ਲਿਆ ਜਾ ਸਕੇ। ਜਿੱਦਾਂ ਬੰਦਾ ਆਪਣੇ ਭੋਜਨ ਵਿੱਚ, ਆਪਣੇ ਕੱਪੜਿਆਂ 'ਚ ਕਮੀ ਦੇਖ ਕੇ ਉਹਨੂੰ ਦੂਰ ਕਰਦਾ ਤਾਂ ਚੀਜ਼ ਹੋਰ ਬਿਹਤਰ। ਹੁਣ ਕੱਪੜੇ ਵਿੱਚ ਕਮੀ ਹੁੰਦੀ ਹੈ ਕਈ ਵਾਰ, ਆ ਜੀ ਇੱਥੋਂ ਉੱਚਾ ਹੈ ਜਾਂ ਇੱਥੋਂ ਇਦਾਂ, ਟੇਲਰ ਨੂੰ ਨਾਪ ਦਿੰਦੇ ਆ, ਉਹ ਜਦੋਂ ਪਰਫੈਕਟ ਬਣਾਉਂਦਾ ਹੈ ਨਾ ਤਾਂ ਫਿਰ ਉਹ ਹੋਰ ਸੋਹਣਾ। ਇਸੇ ਤਰ੍ਹਾਂ ਹੁਣ ਟੇਲਰ, ਚਾਹੇ ਅਸੀਂ ਕਿਤੇ ਭੋਜਨ, ਚਾਹੇ ਅਸੀਂ ਕੋਈ ਵੀ ਚੀਜ਼ ਦੇਖ ਲਈਏ, ਅਗਰ ਉਹਦੀ ਕਮੀ ਨੂੰ ਦੂਰ ਕੀਤਾ ਜਾਵੇ ਤਾਂ ਚੀਜ਼ ਹੋਰ ਅੱਛੀ। ਤਾਂ ਆਪਣੀਆਂ ਜ਼ਿੰਦਗੀ ਬਾਰੇ ਸੋਚੋ ਕਿ ਜੇ ਅਸੀਂ ਆਪਣੀ ਜ਼ਿੰਦਗੀ ਦੀਆਂ ਕਮੀਆਂ ਨੂੰ ਦੂਰ ਕਰਦੇ ਜਾਵਾਂਗੇ ਤਾਂ ਸਾਡੀ ਜ਼ਿੰਦਗੀ ਕਿੰਨੀ ਅੱਛੀ ਹੋ ਜਾਏਗੀ ਕਿ ਨਹੀਂ? ਹੁਣ ਅਗਰ ਆਪਣੀ ਜ਼ਿੰਦਗੀ ਨੂੰ ਅੱਛਾ ਬਣਾਉਣਾ ਚਾਹੁੰਦੇ ਹਾਂ, ਆਪਣੇ ਜੀਵਨ ਨੂੰ ਖੁਸ਼ਨੁਮਾ ਬਣਾਉਣਾ ਚਾਹੁੰਦੇ ਹਾਂ ਔਰ ਨਾਲ ਨਾਲ ਰੱਬ ਨੂੰ ਵੀ ਪਾਣਾ ਚਾਹੁੰਦੇ ਹਾਂ, ਤਾਂ ਸਭ ਤੋਂ ਬੜਾ ਯੁੱਧ ਸਾਨੂੰ ਕਿਸੇ ਗੈਰ ਨਾਲ ਨਹੀਂ, ਆਪਣੇ ਆਪ ਨਾਲ ਹੀ ਲੜਨਾ ਪੈਣਾ। ਆਪਣੇ ਆਪ ਨਾਲ ਯੁੱਧ ਲੜਨ ਦਾ ਮਤਲਬ ਹੈ ਚੈੱਕ ਕਰਨਾ ਮੇਰੇ ਅੰਦਰ ਬੁਰੀ ਆਦਤ ਕਿਹੜੀ ਹੈ। ਆਪਣੀ ਬੋਲਬਾਣੀ ਤੇ ਨਜ਼ਰ ਰੱਖੋ, ਮੇਰੇ ਬੋਲਣ ਦਾ ਸਟਾਈਲ ਕੀ ਹੈ, ਢੰਗ ਕੀ ਹੈ। ਕਿਤੇ ਬੋਲਦੇ ਹੋਏ ਮੂੰਹ ਚੋਂ ਗਾਲੀ ਤਾਂ ਨਹੀਂ ਨਿਕਲਦੀ? ਕਿਤੇ ਬੋਲਦੇ ਹੋਏ ਮੂੰਹ ਚੋਂ ਕਿਸੇ ਦੀ ਨਿੰਦਿਆ ਤਾਂ ਨਹੀਂ ਨਿਕਲਦੀ? ਅਗਰ ਨਿਕਲਦੀ ਹੈ ਤੇ ਬੁਰੀ ਆਦਤ ਇਹਨੂੰ ਮੈਂ, ਕਿਉਂਕਿ ਇਹ ਗੱਲ ਤਾਂ ਆਮ ਹੋ ਗਈ ਕਿ ਗੱਲ ਗੱਲ ਤੇ ਬੰਦਾ ਮੂੰਹ ਚੋਂ ਗਾਲੀ।
ਕੱਢ ਦਿੰਦਾ ਕਿ ਨਹੀਂ? ਔਰ ਇਹ ਬਹੁਤ ਬੁਰੀ ਆਦਤ ਹੈ। ਇਸ ਲਈ ਇਹ ਆਦਤ ਕਹਿ- ਦੇਖਣ ਵਾਲੇ ਨੂੰ ਲੱਗਦਾ ਹੈ ਕਿ ਨਾਰਮਲ ਚੱਲਦਾ ਹੈ, ਪਰ ਇਹ ਗੱਲ ਯਾਦ ਰੱਖੋ, ਇਦਾਂ ਦੀਆਂ ਬੁਰੀਆਂ ਆਦਤਾਂ ਲੈ ਕੇ ਚੱਲਾਂਗੇ ਨਾ, ਤਾਂ ਇਹ ਆਦਤਾਂ ਸਾਨੂੰ ਕਦੀ ਸਾਡੀ ਖੁਸ਼ੀਆਂ, ਕਾਮਯਾਬੀ, ਸਫਲਤਾ ਦੀ ਮੰਜ਼ਿਲ ਤੱਕ ਪਹੁੰਚਣ। ਇਸ ਲਈ ਅਗਰ ਅਸੀਂ ਸਫਲਤਾ ਚਾਹੁੰਦੇ ਹਾਂ, ਖੁਸ਼ੀ ਚਾਹੁੰਦੇ ਹਾਂ, ਤਾਂ ਸਾਨੂੰ ਉਹਨਾਂ ਆਦਤਾਂ ਨੂੰ ਆਪਣਾ ਸਾਥੀ ਬਣਾਉਣਾ ਪਏਗਾ ਜੋ ਸਾਨੂੰ ਬਿਹਤਰ ਬਣਾ ਦੇਣ ਔਰ ਜੋ ਸਾਨੂੰ ਅੱਗੇ ਸਾਡੀ ਮੰਜ਼ਿਲ ਤੱਕ ਲੈ ਜਾਣ। ਸਮਝਣਾ ਸਾਰਿਆਂ ਨੇ। ਇਸ ਲਈ ਇੱਥੇ ਇੱਕ ਗੱਲ ਕਹਿਣੀ ਚਾਹਾਂਗੇ ਕਿ एक श्वास हर पल सबके हिस्से से घट जाती है। ਹੁਣ ਆਹ ਸਾਂਸ ਲੈ ਰਹੇ ਨਾ ਅਸੀਂ, ਇਹ ਘਟ ਰਹੀ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਕਹਿੰਦੇ ਹੈ ਮਹਾਦੇਵ ਔਰ ਪਾਰਵਤੀ ਦੀ ਨਾ ਆਪਸ ਵਿੱਚ, ਮਹਾਦੇਵ ਯਾਨੀ ਭੋਲੇ ਸ਼ੰਕਰ ਔਰ ਪਾਰਵਤੀ, ਇਹਨਾਂ ਦੀ ਆਪਸ ਵਿੱਚ ਸੰਵਾਦ। ਸੰਵਾਦ ਦਾ ਹੁੰਦਾ ਕਿ ਪਾਰਵਤੀ ਕੋਈ ਸਵਾਲ ਪੁੱਛਦੀ ਹੈ ਤਾਂ ਮਹਾਦੇਵ ਉਹਦਾ ਜਵਾਬ ਦਿੰਦੇ ਹੈ। ਤਾਂ ਉਹ ਜੋ ਉਹਨਾਂ ਦਾ ਸਵਾਲ ਜਵਾਬ ਹੋਇਆ, ਉਹ ਗ੍ਰੰਥ ਦਾ ਨਾਮ ਰੱਖਿਆ ਸਵਰ ਵਿਗਿਆਨ। ਕਿਹੜਾ ਰੱਖਿਆ? ਸਵਰ ਸਵਰ ਵਿਗਿਆਨ, ਯਾਨੀ ਉਸ ਵੇਲੇ ਵਿਗਿਆਨ ਦੀ ਗੱਲ ਹੋ ਰਹੀ ਹੈ। ਤਾਂ ਉਹਦੇ ਵਿੱਚ ਮਹਾਦੇਵ ਨੇ ਬੜੀ ਪਿਆਰੀ ਗੱਲ ਪਾਰਵਤੀ ਨੂੰ ਕਹੀ। ਉਹ ਕਹਿੰਦੇ, ਜਦੋਂ ਪੁੱਛਿਆ ਨਾ ਕਿ ਇਨਸਾਨ ਦੁਨੀਆ ਤੇ ਕੀ ਉਮਰ ਲੈ ਕੇ ਆਂਦਾ ਹੈ, ਜਿੱਦਾਂ ਕਹਿੰਦੇ ਕਿ ਇਹਦੀ ਇੰਨੀ ਉਮਰ ਹੈ, ਸਮਝਣਾ ਜ਼ਰਾ, ਇਨਸਾਨ ਕੀ ਦੁਨੀਆ ਤੇ ਉਮਰ ਲੈ ਕੇ ਆਂਦਾ ਹੈ ਕਿ ਇਹਨੇ ਇੰਨੇ ਸਾਲ ਹੀ ਜੀਣਾ ਹੈ, ਇਹਨੇ ਇੰਨੇ ਦਿਨ ਹੀ ਜੀਣਾ ਹੈ? ਤਾਂ ਉਸ ਲਈ ਜਵਾਬ ਕੀ ਦਿੱਤਾ? ਉਹ ਕਹਿੰਦੇ, ਨਹੀਂ, ਇਨਸਾਨ ਇਸ ਦੁਨੀਆ ਤੇ ਸਵਾਸ ਲੈ ਕੇ ਆਂਦਾ ਹੈ। ਇਹ ਮਹਾਦੇਵ ਨੇ ਕਿਹਾ ਹੈ, ਭੋਲੇ ਸ਼ੰਕਰ ਨੇ, ਕਿ ਇਨਸਾਨ ਇਸ ਦੁਨੀਆ ਤੇ ਸਵਾਸ ਲੈ ਕੇ ਆਂਦਾ ਹੈ। ਇਸ ਲਈ ਜਿਹੜਾ ਇਨਸਾਨ ਜਿੰਨਾ ਗਹਿਰਾ ਸਵਾਸ ਲੈਂਦਾ ਹੈ, ਉਹ ਉਨਾ ਹੀ ਸਵਸਥ ਔਰ ਲੰਬੀ ਆਯੂ। ਤਾਂ ਜਿਹੜਾ ਇਨਸਾਨ ਸਵਾਸ ਜਲਦੀ ਜਲਦੀ ਲੈਂਦਾ ਹੈ, ਉਹ ਉਨੀ ਜਲਦੀ। ਇਸ ਲਈ ਸਵਰ ਵਿਗਿਆਨ, ਸਵਰ ਦਾ ਮਤਲਬ ਹੁੰਦਾ ਸਵਾਸ। ਉਹ ਇੱਥੇ ਤਾਂ ਗੱਲ ਇਹ ਦੱਸਣੀ ਚਾਹਾਂਗੇ ਕਿ ਆਹ ਜਿਹੜਾ ਸਾਹ ਲੈ ਰਹੇ ਹਾਂ ਨਾ ਅਸੀਂ, ਇਹ ਇਸੀ ਤਰ੍ਹਾਂ ਜਿੱਦਾਂ ਸਮਝ ਲਓ ਤੁਹਾਡੀ ਜੇਬ 'ਚ ਹਜ਼ਾਰ ਰੁਪਇਆ ਹੈ, ਤੁਸੀਂ ਇੱਕ ਖਰਚ ਦਿੱਤਾ ਤਾਂ ਹੁਣ ਰਹਿ ਗਏ ਨੌਂ ਸੌ, ਤੁਸੀਂ ਦੋ ਖਰਚ ਦਿੱਤੇ ਤੇ ਰਹਿ ਗਏ ਨੌਂ ਸੌ ਅਠਾਨਵੇਂ। ਇੱਦਾਂ ਹੀ ਇੱਕ ਇੱਕ ਖਰਚਦੇ ਖਰਚਦੇ ਇੱਕ ਦਿਨ ਉਹ ਆਣਾ ਹੈ ਜਦੋਂ ਹਜ਼ਾਰ ਗਿਆ ਤਾਂ ਜੇਬ ਖਾਲੀ। ਇਸ ਲਈ ਅਗਰ ਇਹ ਸਵਾਸ ਲੈ ਕੇ ਆਏ ਹੋ ਤਾਂ ਫਿਰ ਹੁਣ ਜਰਾ ਸਮਝਣਾ, ਤੁਹਾਨੂੰ ਪਤਾ ਕਿ ਹਜ਼ਾਰ ਰੁਪਇਆ ਮੇਰੇ ਕੋਲ ਹੈ, ਇਹ ਖਤਮ ਹੋ ਗਿਆ ਤਾਂ ਮੈਂ ਮਰ ਜਾਣਾ, ਤਾਂ ਤੁਸੀਂ ਉਹਨਾਂ ਨੂੰ ਖਰਚਣਾ ਕਿੱਦਾਂ ਹੈ ਫਿਰ? ਐਵੇਂ ਹੀ ਖਰਚਦੇ ਰਹੋਗੇ ਜਾਂ ਬੜਾ ਧਿਆਨ ਨਾਲ ਖਰਚੋਗੇ? ਫਿਰ ਤੁਸੀਂ ਐਵੇਂ ਹੀ ਵਿਅਰਥ ਵਿੱਚ ਲਾਉਂਗੇ, ਲੈ ਬਈ ਹਜ਼ਾਰ ਰੁਪਏ, ਜਦੋਂ ਹਜ਼ਾਰ ਰੁਪਏ ਮੇਰੀ ਜੇਬ ਚੋਂ ਮੁੱਕ ਗਿਆ, ਮੈਂ ਮਰ ਜਾਣਾ, ਇਸ ਲਈ ਮੈਂ ਨਾ ਫਟਾਫਟ ਇੱਥੇ ਨਸ਼ੇ ਤੇ ਖਰਚ ਦੇਵਾਂ, ਇੱਥੇ ਲੜਾਈਆਂ ਝਗੜਿਆਂ 'ਚ ਖਰਚ ਦੇਵਾਂ, ਇੱਥੇ ਇਦਾਂ ਇਦਾਂ ਨਹੀਂ ਬੰਦਾ ਵਿਅਰਥ ਗਵਾਏਗਾ। ਪਤਾ ਹੈ ਇਹਨੂੰ ਜਿੰਨਾ ਸੰਭਾਲ ਸਕਦਾ ਮੈਂ, ਇਹਨੂੰ ਜਿੰਨਾ ਲੇਖੇ ਲਾ ਸਕਦਾ ਕਿਸੇ ਅੱਛੇ ਕੰਮ ਦੇ ਲੇਖੇ। ਤਾਂ ਹੀ ਕਬੀਰ ਸਾਹਿਬ ਨੇ ਕਿਹਾ, "ਸਵਾਸ ਸਫਲ ਸੋ ਜਾਨੀਏ ਜੋ ਸਿਮਰਨ ਮੇ ਜਾਏ, ਔਰ ਸਵਾਸ ਯੂੰ ਹੀ ਗਏ ਕਰ ਕਰ ਬਹੁਤ।" ਉਹ ਕਹਿੰਦੇ ਜਦੋਂ ਸਵਾਸ ਸਿਮਰਨ ਨਾਲ ਜਾਂਦਾ ਤਾਂ ਇਹ ਹੁੰਦਾ ਕਿ ਜੇ ਮੇਰਾ ਇੱਕ ਸਾਹ ਗਿਆ ਹੈ ਤਾਂ ਇਹ ਸਾਹ ਜਿਹਦੇ ਨਾਮ ਨਾਲ ਗਿਆ ਨਾ, ਉਧਰੋਂ ਕੁਝ ਰਹਿਮਤ ਲੈ ਕੇ ਵੀ ਮੈਨੂੰ ਕੋਈ ਫਾਇਦਾ ਵੀ ਦੇ ਰਿਹਾ ਹੈ।
ਜਿੱਦਾਂ ਬੰਦਾ ਕਹਿੰਦਾ ਇੱਕ ਮੇਰਾ ਪੈਸਾ ਗਿਆ ਕਿਸੇ ਅੱਛੀ ਚੀਜ਼ ਨੂੰ ਖਾਣ 'ਚ, ਮੈਂ ਦੁੱਧ ਦਾ ਗਲਾਸ ਪੀ ਲਿਆ, ਮੈਂ ਜੂਸ ਦਾ ਗਲਾਸ ਪੀ ਲਿਆ, ਚਲੋ ਇਹ ਪੈਸਾ ਗਿਆ ਤਾਂ ਇਹਨਾਂ ਅੱਗੇ ਮੈਨੂੰ ਅੱਛੀ ਸਿਹਤ ਵੀ ਕਵਾਂਗੇ ਕਿ ਮੈਂ ਵਿਅਰਥ ਨਹੀਂ ਖਰਚਿਆ। ਪਰ ਇੱਕ ਬੰਦਾ ਉਹੀ ਪੈਸਾ ਬੀੜੀ ਚਲਾ ਦਿੰਦਾ, ਸਿਗਰਟ ਚਲਾ ਦਿੰਦਾ, ਤਮਾਕੂ ਚਲਾ ਦਿੰਦਾ, ਨਸ਼ਿਆਂ ਚਲਾ ਦਿੰਦਾ ਹੈ। ਹੁਣ ਕਿੱਥੇ ਦੀ ਸਮਝ ਹੈ? ਉਹ ਸਹੀ ਕਰ ਰਿਹਾ ਹੈ? ਦੇ ਵੀ ਰਿਹਾ ਹੈ ਤਾਂ ਅੱਗੇ ਉਹ ਲੈ ਕੀ ਰਿਹਾ? ਕੈਂਸਰ, ਬਿਮਾਰੀਆਂ, ਫੇਫੜੇ ਗਲ ਗਲਣਗੇ ਜਾਂ ਬੰਦੇ ਨੂੰ ਕੋਈ ਤਰ੍ਹਾਂ ਦਾ ਨੁਕਸਾਨ ਹੋਏਗਾ। ਯਾਨੀ ਉਹ ਪੈਸਾ ਤਾਂ ਖਰਚ ਰਿਹਾ ਹੈ ਪਰ ਐਸੀ ਜਗ੍ਹਾ ਖਰਚ ਰਿਹਾ ਜਿਹਨਾਂ ਉਹਦੀ ਸਿਹਤ ਤੇ ਹੀ ਬੁਰਾ ਪ੍ਰਭਾਵ ਪਾਣਾ ਹੈ। ਹੁਣ ਉਹਨੂੰ ਐਸੀ ਸਮਝਦਾਰੀ ਸਮਝਦਾਰੀ ਕਵਾਂਗੇ ਅਸੀਂ ਕਿ ਮੈਂ ਪੈਸਾ ਵੀ ਦੇ ਰਿਹਾ ਤਾਂ ਆਪਣੀ ਜ਼ਿੰਦਗੀ ਨੂੰ ਖਤਮ ਵੀ ਕਰ ਰਿਹਾ, ਨਸ਼ਟ ਵੀ ਕਰ ਰਿਹਾ ਉਹ ਚੀਜ਼ ਦੇ ਨਾਲ। ਸਮਝਣਾ ਜ਼ਰਾ, ਇੱਕ ਬੰਦਾ ਕਹਿੰਦਾ ਮੈਂ ਉੱਥੇ ਪੈਸਾ ਲਾ ਰਿਹਾ, ਉੱਥੇ ਧਨ ਲਾ ਰਿਹਾ ਹਾਂ ਕਿ ਮੈਨੂੰ ਇਹ ਚੋਂ ਕੋਈ ਅੱਛਾ ਮਿਲ ਰਿਹਾ ਹੈ, ਪ੍ਰਭਾਵ ਮੇਰੇ ਜੀਵਨ ਤੇ ਅੱਛਾ ਪੈ ਰਿਹਾ ਹੈ। ਇਸ ਲਈ ਇੱਥੇ ਕਿਹਾ ਗਿਆ ਹੈ ਕਿ एक श्वास हर पल सबके हिस्से से घट जाती है। ਇਹ ਘਟ ਰਹੀ ਹੈ ਸਵਾਸ, ਗਹਿਰਾ ਸਵਾਸ ਲਓ, ਰੋਕੋ, ਜਿੰਨਾ ਧੀਰੇ ਜਾਵੇ ਉਨਾ ਅੱਛੀ ਗੱਲ ਹੈ। ਤਾਂ ਹੀ ਯੋਗੀ ਰਿਸ਼ੀ ਮੁਨੀ ਕਹਿੰਦੇ ਪ੍ਰਾਣਾਯਾਮ ਕਰੋ। ਪ੍ਰਾਣਾਯਾਮ ਦਾ ਮਤਲਬ ਕੋਈ ਯੋਗਾ ਨਹੀਂ ਹੈ, ਪ੍ਰਾਣਾਯਾਮ ਦਾ ਮਤਲਬ ਪ੍ਰਾਣ ਸ਼ਕਤੀ ਜਿੰਨੀ ਅੰਦਰ ਲਾਉਂਗੇ ਉਨੀ ਲੰਬੀ ਔਰ ਸਵਸਥ ਆਯੂ ਜੀਵਾਂਗੇ। ਪਰ ਬੰਦਾ ਹੈ ਗੁੱਸੇ 'ਚ ਕਿਦਾਂ ਸਾਹ ਇਦਾਂ ਕਰ ਦਿੰਦਾ ਨਾ, ਤਾਂ ਹੀ ਤਾਂ ਕਹਿੰਦੇ ਗੁੱਸੇ ਤੋਂ ਬਚੋ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿੰਨਾ ਗੁੱਸੇ 'ਚ ਹੁੰਦੇ ਓਨਾ ਸਾਹ ਬੜੀ ਤੇਜ਼ੀ ਨਾਲ ਲੈਂਦੇ ਆ ਕਿ ਨਹੀਂ? ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ ਕਿ ਅਸੀਂ ਆਪਣੇ ਅਗਰ ਸਵਾਸਾਂ ਨੂੰ ਦੇਖੀਏ ਨਾ, ਤਾਂ ਜਿੱਦਾਂ ਮਹਾਤਮਾ ਬੁੱਧ ਕਹਿੰਦੇ ਸੀ, ਕਹਿੰਦੇ ਅਗਰ ਇੱਕ ਇਨਸਾਨ ਇੱਕ ਮਿੰਟ ਦੇ ਵਿੱਚ, ਜਿੱਦਾਂ ਹੀ ਦੱਸੀਦਾ ਕਿ ਸੋਲਾਂ ਤੋਂ ਅਠਾਰਾਂ ਸਵਾਸ ਲੈਂਦਾ ਹੈ। ਕਿੰਨੇ ਸਵਾਸ ਲੈਂਦਾ ਹੈ? ਨਾਰਮਲ, ਤੁਸੀਂ ਨਾਰਮਲ ਬਿਨਾਂ ਕੁਝ ਕੀਤਿਆਂ, ਬਿਨਾਂ ਰੋਕਿਆਂ, ਜੋ ਨਾਰਮਲ ਤੁਹਾਡੇ ਸਾਹ ਚੱਲ ਰਹੇ ਆ, ਟਾਈਮਰ ਲਾ ਕੇ ਦੇਖੋਗੇ ਆਪਣੇ ਮੋਬਾਈਲ ਦੇ ਉੱਪਰ ਜਾਂ ਘੜੀ ਤੇ, ਇੱਕ ਦੋ ਤਿੰਨ ਸੈਕਿੰਡ ਦੇ ਵਿੱਚ, ਤਾਂ ਤੁਸੀਂ ਦੇਖੋਗੇ ਕਿ ਇੱਕ ਸੱਠ ਸੈਕਿੰਡ ਹੁੰਦੇ ਹੁੰਦੇ ਤੁਹਾਡੇ ਪੰਦਰਾਂ ਤੋਂ ਸੋਲਾਂ ਜਾਂ ਜਿਹਨੇ ਥੋੜੇ ਤੇਜ਼ ਅਠਾਰਾਂ, ਲਾਸਟ ਅਠਾਰਾਂ, ਪੰਦਰਾਂ ਤੋਂ ਅਠਾਰਾਂ ਸਵਾਸ ਤੱਕ, ਕਿਉਂਕਿ ਕਿਸੇ ਦੇ ਸੋਲਾਂ ਹੋ ਸਕਦੇ ਹੈ, ਕਿਸੇ ਦੇ ਪੰਦਰਾਂ ਹੋ ਸਕਦੇ ਹੈ, ਕਿਸੇ ਦੇ ਸਤਾਰਾਂ ਹੋ ਸਕਦੇ ਹੈ, ਲਾਸਟ ਅਠਾਰਾਂ ਇਨਸਾਨ ਦੇ ਇੱਕ ਮਿੰਟ 'ਚ ਸਵਾਸ ਚੱਲਦੇ ਆ। ਪਰ ਹੁਣ ਅਗਰ ਇਹਨਾਂ ਸਵਾਸਾਂ ਨੂੰ ਖਿੱਚ ਕੇ ਅਸੀਂ ਰੋਕਣਾ ਥੋੜਾ ਸ਼ੁਰੂ ਕਰ ਦਈਏ, ਪੇਟ 'ਚ ਭਰ ਲਿਆ, ਥੋੜਾ ਰੋਕਿਆ, ਫਿਰ ਛੱਡਿਆ, ਤਾਂ ਤੁਸੀਂ ਦੇਖੋਗੇ ਸਵਾਸਾਂ ਦੀ ਗਿਣਤੀ ਇੱਕ ਮਿੰਟ 'ਚ ਅਠਾਰਾਂ ਤੋਂ ਜਾਂ ਸੋਲਾਂ ਤੋਂ ਅੱਠ ਰਹਿ ਜਾਏਗੀ, ਸੱਤ ਰਹਿ ਜਾਏਗੀ, ਛੇ ਰਹਿ ਜਾਏਗੀ, ਔਰ ਉਹਦਾ ਪ੍ਰਭਾਵ ਸਾਡੇ ਜੀਵਨ 'ਚ ਹੋਣਾ ਸ਼ੁਰੂ ਵੀ ਹੋ ਜਾਣਾ ਹੈ। ਇਹ ਫਿਰ ਕਵਾਂਗੇ, ਇਹ ਗੱਲ ਛੋਟੀ ਨਹੀਂ ਹੈ। ਬੰਦਾ ਸੋਚ ਲੈਂਦਾ ਸਾਹਾਂ ਨਾਲ ਕੀ ਹੁੰਦਾ ਹੈ, ਉਹ ਸਾਹਾਂ ਨਾਲ ਹੀ ਸਭ ਕੁਝ। ਤਾਂ ਹੀ ਤਾਂ ਬੁੱਲੇ ਸ਼ਾਹ ਵੀ ਕਹਿੰਦੇ ਹੈ, ਬੁੱਲੇ ਸ਼ਾਹ ਕੀ ਕਹਿੰਦੇ, ਚੌਵੀ ਹਜ਼ਾਰ ਨਮਾਜ਼ ਫੱਕਰ ਦੀ ਤੂੰ ਪੰਜ ਕਿਹੜੀਆਂ ਪੜ੍ਹਦਾ? ਚੌਵੀ ਹਜ਼ਾਰ ਕੀ ਹੈ? ਦਿਨ ਰਾਤ ਸਾਹ ਹੀ ਤਾਂ ਹੈ। ਉਹ ਕਹਿੰਦੇ ਜਿਹੜੇ ਸੱਚੇ ਰੱਬ ਦੇ ਆਸ਼ਿਕ ਹੁੰਦੇ ਨਾ, ਉਹ ਤਾਂ ਚੌਵੀ ਹਜ਼ਾਰ, ਉਹ ਪੰਜ ਨਮਾਜ਼ਾਂ ਨਹੀਂ ਪੜ੍ਹਦੇ, ਉਹਨਾਂ ਦੀ ਤਾਂ ਹਰ ਸਾਹ ਨਾਲ ਹੀ।
ਹੁਣ ਜਦੋਂ ਹਰ ਸਾਹ ਨਾਲ ਰੱਬ ਦਾ ਨਾਂ ਲੈਣਾ ਹੈ, ਤਾਂ ਫਿਰ ਸਾਹ ਨੂੰ ਦੇਖਦਿਆਂ ਹੋਇਆ ਲੈਣਾ ਪੈਂਦਾ, ਔਰ ਜਦੋਂ ਦੇਖ ਕੇ ਲਵਾਂਗੇ ਤਾਂ ਆਪਣੇ ਆਪ ਸਾਹ ਦੀ ਸਪੀਡ ਜਿਹੜੀ ਘੱਟ ਹੋ ਜਾਂਦੀ, ਔਰ ਜਿੰਨੀ ਸਪੀਡ ਘਟਦੀ ਹੈ, ਉਨਾ ਬੰਦੇ ਦਾ ਐਨਰਜੀ ਲੈਵਲ ਵਧਣਾ ਸ਼ੁਰੂ ਵੀ ਹੋ ਜਾਂਦਾ ਹੈ। ਸਮਝ ਆ ਰਹੀ ਹੈ? ਇਹ ਨੁਕਤਾ ਦੱਸਿਆ, ਯਾਦ ਰੱਖਿਓ ਕਿ एक श्वास हर पल सबके हिस्से से घट घट जाती है। ਹਰ ਪਲ ਇੱਕ ਸਵਾਸ ਸਭ ਦੇ ਹਿੱਸੇ ਚੋਂ ਘਟਦੀ ਜਾ ਰਹੀ ਹੈ। ਹੁਣ ਸਮਝਦਾਰ ਇਨਸਾਨ ਕੀ ਕਰਦਾ ਹੈ? ਜ਼ਰਾ ਸਮਝਣਾ, ਇਹ ਜ਼ਿੰਦਗੀ ਰੱਬ ਨੇ ਦਿੱਤੀ ਹੈ, ਤਾਂ ਜੇ ਇਹਨੂੰ ਖੁਸ਼ੀ ਨਾਲ ਜੀਣਾ ਹੈ ਤਾਂ ਫਿਰ ਕੀ ਕਿੱਦਾਂ ਜੀ ਸਕਦੇ ਹਾਂ? ਕਿ एक श्वास सबके हिस्से से हर पल घट जाती है, जो करता है खुदा की बंदगी वो जी लेता है खुशी से। जो करता है खुदा की बंदगी वो जी लेता है खुशी से, और जो नहीं करता रब की बंदगी उसकी जिंदगी दुखों तकलीफों में ही कट जाती है।